ਤੁਸੀਂ ਗੱਤਕੇ ਨਾਲ ਜੁੜੋ, ਬਹੁਤ ਵਧੀਆ ਇੱਕ ਸੈਲਫ ਡਿਫੈਂਸ, ਆਲਮੋਸਟ ਗਰਲਸ ਦੇ ਲਈ ਤਾਂ ਬਹੁਤ ਵਧੀਆ ਗੇਮ ਹੈ, ਕਿਉਂਕਿ ਅੱਜ ਕੱਲ੍ਹ ਜੋ ਵੀ ਮਾਹੌਲ ਚੱਲ ਰਿਹਾ ਹੈ, ਬਹੁਤ ਜ਼ਰੂਰੀ ਹੈ ਗਰਲਸ ਦੇ ਲਈ। ਓਵਰਆਲ ਫਸਟ ਪੰਜਾਬ ਹੈ ਜੀ। ਹਾਂਜੀ, ਫਰੀਦਕੋਟ ਜ਼ਿਲ੍ਹੇ 'ਚੋਂ ਮੈਂ ਹੀ ਸਟੂਡੈਂਟ ਸੀ ਜਿਹੜੇ ਉੱਧਰ ਗਏ ਹੈ। ਬ੍ਰੌਂਜ਼ ਮੈਡਲ ਹੈ ਜੀ। ਬਹੁਤ ਸਾਰੇ ਸਟੂਡੈਂਟ ਸੀ, 100 ਤੋਂ ਅਬਵ ਸੀਗੇ। ਯੂਥ ਗੇਮਸ ਅੰਡਰ 18 ਦੇ ਸਟੂਡੈਂਟ ਸੀਗੇ ਸਾਰੇ ਸੀ। ਬਹੁਤ ਟਫ ਕੰਪੀਟੀਸ਼ਨ ਸੀਗਾ ਜੀ। ਮੇਰਾ ਨਾਮ ਅਰਸ਼ਦੀਪ ਕੌਰ ਸਮਰਾ ਆ। ਮੈਂ ਸਿੱਖ ਮਾਰਸ਼ਲ ਆਰਟ ਜੋ ਕਿ ਤਾਮਿਲਨਾਡੂ ਦੇ ਇੱਕ ਮਦੁਰਾਈ ਵਿੱਚ ਹੋਈਆਂ ਸੀ। ਹਾਂਜੀ, ਤੇ ਮੈਂ ਬਾਬਾ ਦੀਪ ਸਿੰਘ ਗੱਤਕੇ ਅਖਾੜੇ ਦੀ ਸਟੂਡੈਂਟ ਆ। ਜਿਹੜੇ ਮੇਰੇ ਉਸਤਾਦ ਜੀ ਆ, ਗੁਰਪ੍ਰੀਤ ਸਿੰਘ ਉਸਤਾਦ ਜੀ, ਜਿਹੜੇ ਮੈਨੂੰ ਟ੍ਰੇਨਿੰਗ ਦਿੰਦੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਆ। ਹਾਂਜੀ।
ਕਿਹੜਾ ਜਿਹੜਾ ਤੁਸੀਂ ਹਾਸਲ ਕੀਤਾ ਹੈ ਮੈਡਲ ਵੀ ਹਾਸਲ?
ਬ੍ਰੌਂਜ਼ ਮੈਡਲ ਹੈ ਜੀ। ਹਾਂਜੀ।
ਬ੍ਰੌਂਜ਼ ਮੈਡਲ। ਕਿੰਨੇ ਕੁ ਬੱਚਿਆਂ ਨੇ ਪਾਰਟੀਸਪੇਟ ਕੀਤਾ ਉੱਥੇ?
ਬਹੁਤ ਸਾਰੇ ਸਟੂਡੈਂਟ ਸੀ, 100 ਤੋਂ ਅਬਵ ਸੀਗੇ। ਯੂਥ ਗੇਮਸ ਅੰਡਰ 18 ਦੇ ਸਟੂਡੈਂਟ ਸੀਗੇ ਸਾਰੇ ਸੀ। ਬਹੁਤ ਟਫ ਕੰਪੀਟੀਸ਼ਨ ਸੀਗਾ ਜੀ। ਹਾਂਜੀ।
ਪੰਜਾਬ ਦੇ ਕਿੰਨੇ ਬੱਚੇ ਸੀਗੇ?
ਪੰਜਾਬ ਦੇ ਟੋਟਲ 14 ਸਟੂਡੈਂਟ ਸੀ।
14?
ਹਾਂਜੀ, ਓਵਰਆਲ ਫਸਟ ਪੰਜਾਬ ਹੈ, ਬੋਆਏਜ਼ ਐਂਡ ਗਰਲਸ ਦੋਨੋਂ ਹੀ।
ਤੇ ਪੰਜਾਬ ਦੇ ਪਹਿਲੇ ਨੰਬਰ ਤੇ ਪੰਜਾਬ ਦੇ ਆਏ ਬੱਚੇ?
ਓਵਰਆਲ ਫਸਟ ਪੰਜਾਬ ਹੈ ਜੀ, ਗਰਲਸ ਬੋਆਏਜ਼। ਹਾਂਜੀ।
ਠੀਕ ਹੈ, ਤੇ ਫਰੀਦਕੋਟ ਜ਼ਿਲ੍ਹੇ ਚੋਂ?
ਹਾਂਜੀ, ਫਰੀਦਕੋਟ ਜ਼ਿਲ੍ਹੇ 'ਚੋਂ ਮੈਂ ਹੀ ਸਟੂਡੈਂਟ ਸੀ ਜਿਹੜੇ ਉੱਧਰ ਗਏ ਆ।
ਠੀਕ ਹੈ।
ਤੁਸੀਂ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਵੀ ਤੁਸੀਂ ਗੱਤਕੇ ਨਾਲ ਜੁੜੋ, ਬਹੁਤ ਵਧੀਆ ਇੱਕ ਸੈਲਫ ਡਿਫੈਂਸ, ਆਲਮੋਸਟ ਗਰਲਸ ਦੇ ਲਈ ਤਾਂ ਬਹੁਤ ਵਧੀਆ ਗੇਮ ਹੈ, ਕਿਉਂਕਿ ਅੱਜ ਕੱਲ੍ਹ ਜੋ ਵੀ ਮਾਹੌਲ ਚੱਲ ਰਿਹਾ ਹੈ, ਬਹੁਤ ਜ਼ਰੂਰੀ ਹੈ ਗਰਲਸ ਦੇ ਲਈ। ਹਾਂਜੀ।
ਸਰ, ਸਾਨੂੰ ਬੜਾ ਮਾਣ ਹੋ ਰਿਹਾ ਜੀ। ਹਰ ਵਾਰ ਤਕਰੀਬਨ ਸਾਡੇ ਸਤਿਕਾਰਯੋਗ ਸਪੀਕਰ ਸਾਹਿਬ ਜੋ ਸਾਡੇ ਬੱਚਿਆਂ ਨੂੰ ਬਹੁਤ ਮਾਣ ਦਿੰਦੇ ਨੇ, ਇਸ ਵਾਰ ਵੀ ਕੋਟਕਪੂਰਾ ਪਹੁੰਚਣ ਤੇ ਸਰਦਾਰ ਮਣੀ ਧਾਲੀਵਾਲ ਜੀ ਵੱਲੋਂ ਬੱਚੇ ਦਾ ਬਹੁਤ ਸਾਰਾ ਮਾਣ ਕੀਤਾ ਗਿਆ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ। ਇਹਨਾਂ ਬੱਚਿਆਂ ਦੀ ਜੋ ਕਲਾਸ ਹੈ ਜੀ, ਉਹ ਬੁਆਏ ਸਕੂਲ ਦੇ ਵਿੱਚ ਲੱਗਦੀ ਹੈ ਜੀ ਡੇਲੀ ਸ਼ਾਮ ਨੂੰ 5 ਤੋਂ 7। ਇਹ ਬੱਚੇ ਉੱਥੇ ਟ੍ਰੇਨਿੰਗ ਕਰਦੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਹਰ ਥਾਂ 'ਤੇ ਮੱਲਾਂ ਮਾਰ ਰਹੇ ਨੇ। ਅੱਗੇ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਅੱਗੇ ਆਉਣ ਦੀ ਜੀ।
ਪਹਿਲਾਂ ਵੀ ਕੁਝ ਬੱਚਿਆਂ ਨੇ ਕਾਫੀ ਬੁਲੰਦੀਆਂ ਹਾਸਲ ਕੀਤੀਆਂ ਸੀ, ਮੈਡਲ ਜਿੱਤ ਕੇ ਆਏ ਸੀਗੇ।
ਜੀ ਸਰ, ਉਦੋਂ ਵੀ ਹਾਂਜੀ, ਉਹ ਬੱਚੇ ਵੀ ਆਪਣੇ ਨੈਸ਼ਨਲ ਖੇਡ ਕੇ ਆਏ ਸੀ ਜੀ। ਇਹ ਜੋ ਖੇਲੋ ਇੰਡੀਆ ਜੋ ਮੋਦੀ ਵੱਲੋਂ ਗੇਮ ਹੁੰਦੀ ਹੈ ਜੀ, ਪੰਜਾਬ ਸਰਕਾਰ ਦਾ ਵੀ ਸਹਿਯੋਗ ਹੁੰਦਾ, ਉਹਨਾਂ ਵੱਲੋਂ ਕਰਵਾਈ ਗਈ ਜੀ। ਉਹਦੇ ਵਿੱਚ ਸਾਡੀ ਬੱਚੀ ਜੋ ਥਰਡ ਪੋਜੀਸ਼ਨ ਹਾਸਲ ਕਰਕੇ ਆਈ ਹੈ ਜੀ।
ਪੂਰੇ ਇੰਡੀਆ ਦੇ ਵਿੱਚੋਂ?
ਹਾਂਜੀ ਸਰ।
ਦੇਖੋ, ਮੈਂ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਸਾਡੀ ਇਹ ਬੱਚੀ ਅਰਸ਼ਦੀਪ ਕੌਰ, ਜਿਹਨੇ ਬਹੁਤ ਵੱਡਾ ਮਾਰਕਾ ਮਾਰਿਆ ਖੇਲੋ ਇੰਡੀਆ ਦੇ ਵਿੱਚ, ਇਹਨੇ ਇੰਡੀਆ 'ਚੋਂ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਗੱਤਕੇ ਦੇ ਵਿੱਚ। ਸਾਡੀ ਵਿਰਾਸਤੀ ਖੇਡ ਹੈ ਗੱਤਕਾ, ਸਾਡੇ ਗੁਰੂਆਂ ਨੇ ਸਾਨੂੰ ਇਹ ਖੇਡ ਬਖਸ਼ੀ ਹੈ ਔਰ ਇਸ ਖੇਡ ਨੂੰ ਉੱਪਰ ਲਿਜਾਣ ਦੇ ਵਿੱਚ ਅਸੀਂ ਆਪਦਾ ਯੋਗਦਾਨ ਪਾ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਬੱਚੇ, ਵੱਧ ਤੋਂ ਵੱਧ ਬੱਚੇ ਇਸ ਖੇਡ ਦੇ ਨਾਲ ਜੁੜਨ।
ਔਰ ਇਹਨਾਂ ਬੱਚਿਆਂ ਨੂੰ ਵੇਖ ਕੇ ਹੀ, ਜਿਹੜੀ ਇਹਨਾਂ ਨੇ ਇਹ ਮਾਰ ਕੇ ਮਾਰਿਆ, ਇਹਨਾਂ ਨੂੰ ਵੇਖ ਕੇ ਹੀ ਜਦੋਂ ਇਹਨਾਂ ਦਾ ਸਨਮਾਨ ਹੁੰਦਾ, ਮਾਣ ਹੁੰਦਾ, ਤਾਂ ਸਾਡੇ ਹੋਰਨਾਂ ਬੱਚਿਆਂ ਦੇ ਵਿੱਚ ਵੀ ਇਹ ਜਾਗ ਲੱਗਦੀ ਹੈ ਔਰ ਉਹਨਾਂ ਨੂੰ ਵੀ ਇਹ ਜਜ਼ਬਾ ਪੈਦਾ ਹੁੰਦਾ ਵੀ ਅਸੀਂ ਵੀ ਇਹ ਜਿਹੜੀ ਸਾਡੀ ਗੱਤਕੇ ਦੀ ਖੇਡ ਹੈ, ਇਹਦੇ ਨਾਲ ਜੁੜੀਏ। ਔਰ ਮੈਂ ਸਾਡੀ ਗੱਤਕਾ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਗੱਤਕੇ ਨੂੰ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਲਿਜਾ ਕੇ ਬੜਾ ਮਾਣ ਬਖਸ਼ਿਆ। ਓਲੰਪਿਕ ਖੇਡਾਂ ਦੇ ਵਿੱਚ ਵੀ ਗੱਤਕਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਲ ਹੋਊਗਾ ਔਰ ਬੱਚਿਆਂ ਦੀ ਗ੍ਰੇਡੇਸ਼ਨ ਹੋਊਗੀ। ਹੁਣ ਵੀ ਹੋ ਰਹੀ ਹੈ, ਬੱਚਿਆਂ ਨੂੰ ਪੜ੍ਹਾਈ ਦੇ ਜਿਹੜਾ ਹੈਗਾ ਵੇਟੇਜ ਮਿਲਦੀ ਹੈ, ਐਡਮਿਸ਼ਨ ਦੇ ਵਾਸਤੇ ਵੇਟੇਜ ਮਿਲਦੀ ਹੈ ਇਹਦੇ ਨਾਲ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੀ ਜਿਹੜੀ ਵਿਰਾਸਤ ਹੈ, ਉਹ ਸਾਡੀ ਵਿਰਾਸਤ ਨਾਲ ਅਸੀਂ ਬੱਚਿਆਂ ਨੂੰ ਜੋੜਦੇ ਹਾਂ। ਇਸ ਕਰਕੇ ਮੈਂ ਇਹ ਬੇਟੀ ਨੂੰ ਸਾਡੀ ਨੂੰ ਵਧਾਈ ਦਿੰਦਾ, ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ, ਇਹਦੇ ਮਾਪਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇਹਨੂੰ ਪ੍ਰੇਰਿਤ ਕੀਤਾ ਇਸ ਪਾਸੇ ਜੁੜਨ ਨੂੰ। ਅਤੇ ਸਾਡੇ ਕੋਚ ਹੈ ਗੁਰਪ੍ਰੀਤ ਸਿੰਘ ਜੀ, ਕੋਚ ਸਾਹਿਬ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਇਹਨਾਂ ਨੂੰ ਵੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਵੀ ਬੱਚਿਆਂ ਨੂੰ ਟ੍ਰੇਨ ਕਰਕੇ ਇਹਨਾਂ ਨੇ ਇਸ ਲੈਵਲ ਤੱਕ ਟ੍ਰੇਨ ਕੀਤਾ ਵੀ ਇਹਨਾਂ ਨੇ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਇਹ ਮਾਰਕਾ ਮਾਰਿਆ। ਔਰ ਸਾਨੂੰ ਇਹ ਮਾਣ ਹੈ ਕਿ ਇੰਟਰਨੈਸ਼ਨਲ ਲੈਵਲ ਤੱਕ ਵੀ ਇਹ ਸਾਡੇ ਖਿਡਾਰੀ ਹੈ ਜਿਹੜੇ ਇਹ ਸਾਡੇ ਜ਼ਿਲ੍ਹੇ ਦਾ ਨਾਂ ਰੌਸ਼ਨ ਕਰਨਗੇ, ਸਾਡੇ ਇਲਾਕੇ ਦਾ ਨਾਂ ਰੌਸ਼ਨ ਕਰਨਗੇ।
ਇਹ ਜੀ ਜਿਹੜੀ ਸਾਡੀ ਬੱਚੀ ਹੈ ਅਰਸ਼ਦੀਪ ਕੌਰ ਸਮਰਾ, ਇਹਨਾਂ ਨੇ ਅਰਸ਼ਦੀਪ ਕੌਰ ਸਮਰਾ ਜਿਹੜੇ ਤਾਮਿਲਨਾਡੂ ਦੇ ਸ਼ਹਿਰ ਮਦੁਰਾਈ ਵਿਖੇ ਹੋਈਆਂ ਜਿਹੜੀਆਂ ਖੇਲੋ ਇੰਡੀਆ ਗੇਮ ਤਹਿਤ ਜਿਹੜੀਆਂ ਸਿੱਖ ਆਰਟ ਮਾਰਸ਼ਲ ਆਰਟ ਹੈ ਗੱਤਕਾ, ਉਹਦੇ ਵਿੱਚ ਇਹ ਮੈਡਲ ਲੈ ਕੇ ਇੱਥੇ ਪਹੁੰਚੀ ਹੈ। ਮੈਂ ਇਸ ਬੱਚੀ ਨੂੰ, ਇਹਨਾਂ ਦੇ ਮਾਪਿਆਂ ਨੂੰ ਤੇ ਇਹਨਾਂ ਦੇ ਜਿਹੜੇ ਕੋਚ ਸਾਹਿਬਾਨ ਆ ਗੁਰਪ੍ਰੀਤ ਸਿੰਘ ਜੀ, ਇਹਨਾਂ ਨੂੰ ਮਾਨਯੋਗ ਸਪੀਕਰ ਸਾਹਿਬ ਵੱਲੋਂ, ਕੁਲਤਾਰ ਸਿੰਘ ਸੰਧਵਾਂ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਇਹ ਬੱਚੇ ਸਾਡੇ ਹੋਰਾਂ ਬੱਚਿਆਂ ਲਈ ਵੀ ਰੋਲ ਮਾਡਲ ਦਾ ਕੰਮ ਕਰਨਗੇ ਤੇ ਇਹ ਭਵਿੱਖ ਵਿੱਚ ਹੋਰ ਤਰੱਕੀਆਂ ਕਰਨ, ਇਹੀ ਸਾਡੀ ਦੁਆ ਹੈ। ਤੇ ਪਹਿਲਾਂ ਵੀ ਜਿਹੜੇ ਬੱਚੇ ਇਸ ਮੈਡਲ ਲੈ ਕੇ ਆਏ ਸੀ, ਉਹਨਾਂ ਨੂੰ ਵੀ ਮਾਨਯੋਗ ਸਪੀਕਰ ਸਾਹਿਬ ਵੱਲੋਂ ਮਾਣ ਸਤਿਕਾਰ ਦਿੱਤਾ ਗਿਆ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਬੱਚੀ ਲਈ ਵੀ ਮਾਨਯੋਗ ਸਪੀਕਰ ਸਾਹਿਬ ਵੱਲੋਂ 11,000 ਰੁਪਏ ਦਾ ਇਨਾਮ ਇਹਨਾਂ ਨੂੰ, ਬੱਚੀ ਨੂੰ ਹੌਸਲਾ ਅਫਜ਼ਾਈ ਲਈ ਦਿੱਤਾ ਜਾਵੇਗਾ।